ਇਸ ਤੋਂ ਬਾਅਦ ਹੁਣ ਆਉਂਗਾ ਸ਼ਾਹ ਤਲਾਈ ਬਾਈ ਬਾਬੇ ਦਾ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੇਲਾ ਨਿਆਣਿਆਂ ਨੂੰ ਖੇਡਾਂ ਦਿਵਾਉਣ ਵਾਸਤੇ ਹੀ ਬਹੁਤ ਇੱਥੇ ਸਮਾਨ ਆ। ਰੋਟ ਪ੍ਰਸ਼ਾਦ ਲੈਂਦੇ ਆ, ਬਾਬੇ ਦੇ ਮੱਥਾ ਟੇਕ ਕੇ ਆਉਂਦੇ ਆ ਪਹਿਲਾਂ ਜਾ ਕੇ। ਰੋਟ ਪ੍ਰਸ਼ਾਦਾਂ ਦੀ ਦੁਕਾਨਾਂ ਬਾਈ, ਇੱਥੇ ਰੋਟ ਪ੍ਰਸ਼ਾਦ ਮਿਲਦਾ ਹੈ, ਕੜਾਹ ਨਾਲ ਰੋਟ। ਕੰਮ ਚੱਲਦਾ ਪਿਆ ਬਾਈ ਸਾਰਾ, ਨਵੇਂ ਸਾਲ ਤੱਕ ਦੇਖਦੇ ਕੰਪਲੀਟ ਕਰਦੇ ਕਿ ਨਹੀਂ। ਜੈ ਬਾਬੇ ਦੀ। ਇੱਧਰ ਹੀ ਆਣਗੇ ਨਾਲੇ, ਆ ਜਾਓ। ਗੁਫਾ ਦੇ ਦਰਸ਼ਨ ਬਾਬੇ ਦੀ, ਮੱਥਾ ਟੇਕਦੇ ਹੋਏ ਵੀਡੀਓਗ੍ਰਾਫੀ ਮਨਾ ਏ ਤੇ ਉੱਪਰਲੇ ਲੇਡੀਜ਼ ਦਾ। ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਥੇ ਵੀ ਉੱਪਰ ਦੇ ਪਹਾੜ ਗਿਰ ਗਿਆ ਸੀਗਾ, ਪਹਾੜ ਦਾ ਟੁਕੜਾ ਉਹ ਇੱਥੇ ਤੋਂ ਗਿਰਿਆ ਤਾ। ਜੈ ਬਾਬੇ ਦੀ। ਇੱਧਰ ਉੱਪਰ ਹੈਗਾ ਲੰਗਰ ਹਾਲ ਤੇ ਇਹ ਵੀ ਬਾਈ ਸਾਰੀਆਂ ਇਮਾਰਤਾਂ ਢਾਹ ਕੇ ਨਵੀਆਂ ਬਣਾਈਆਂ ਜਾ ਰਹੀਆਂ ਆ। ਜੈ ਬਾਬੇ ਦੀ। ਇੱਧਰ ਆ ਵੀ ਬਾਈ ਨਵੀਂ ਬਣੀ ਹੈ ਤੇ ਇਹ ਤਾਂ ਪੁਰਾਣੀ ਬਣੀ ਸੀਗੀ। ਇਹਦੇ ਥੱਲੇ ਵੀ ਕਮਰੇ ਬਣਾਏ ਆ ਜਿੰਨੇ ਵੀ ਹੋ ਸਕਦੇ ਆ। ਰਹਿਣ ਦੀ ਰਿਹਾਇਸ਼ ਆ ਵਧੀਆ, ਥੱਲੇ ਪਾਰਕਿੰਗ ਵਾਸਤੇ ਵੀ ਠੀਕ ਆ, ਉੱਪਰ ਕਮਰੇ ਬਣਾਤੇ ਸਾਰੇ। ਇਹ ਵੀ ਸਥਾਨ ਸਾਰਾ ਹੁਣ ਬਣਨ ਲੱਗਿਆ ਵਾ, ਤੁਹਾਨੂੰ ਦੱਸਿਆ ਵੀ ਸਾਰਾ ਕੰਸਟਰਕਸ਼ਨ ਦਾ ਕੰਮ ਚੱਲਣ ਲੱਗਿਆ ਵਾ, ਸਾਰੇ ਪਾਸੇ ਸਾਰਾ ਨਵਾਂ ਬਣਨ ਲੱਗਿਆ ਵਾ। ਜੈ ਬਾਬਾ ਪੌਣਾ ਹਰੀ। ਸਾਰਾ ਮੰਦਿਰ ਦਾ ਦ੍ਰਿਸ਼ ਹੈ ਬਾਈ, ਇਹ ਨਵਾਂ ਬਣਨ ਲੱਗਿਆ ਵਾ। ਇੱਧਰ ਵੀ ਗੁਰਨਾ ਚੜੀ ਦਾ ਮੰਦਿਰ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਕਰਦੇ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਅੱਜ ਦਿਨ ਹੈਗਾ ਮੰਗਲਵਾਰ ਦਾ ਤੇ ਅਸੀਂ ਜਾ ਰਹੇ ਹਾਂ ਅੱਜ ਆਪਣੀ ਫੈਮਿਲੀ ਦੇ ਨਾਲ ਇੱਕ ਟ੍ਰਿਪ ਤੇ baba balak nath ਮੱਥਾ ਟੇਕਣ ਤੇ ਨਾਲੇ ਪਹਿਲਾ ਫੈਮਿਲੀ ਦਾ ਟ੍ਰਿਪ ਬਲੌਗ ਹੈ ਤੇ ਆਪਣੇ ਬੱਚਿਆਂ ਦੇ ਨਾਲ ਚੱਲੇ ਹਾਂ baba balak nath ਮੱਥਾ ਟੇਕਣ। ਤੇ ਫਸਟ ਬਲੌਗ ਆ ਬਾਈ ਸਾਡਾ ਟ੍ਰਿਪ ਤੇ baba balak nath ਦਾ। ਤੇ ਅਸੀਂ ਅੱਜ ਜਾਵਾਂਗੇ ਬਾਬਾ ਮੱਥਾ ਟੇਕਣ, ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ baba balak nath ਦੇ ਤੇ ਰਸਤੇ ਦੀ ਵੀ ਕੰਡੀਸ਼ਨ ਦਿਖਾਵਾਂਗੇ ਤੁਹਾਨੂੰ, ਰਸਤੇ ਵਿੱਚ ਕਿਆ ਕੁਝ ਕਰਦੇ ਖਾਂਦੇ ਪੀਂਦੇ ਆ, ਕਿੰਨੇ ਮੰਦਿਰ ਆ, ਕਿੱਥੇ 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 ਅਸੀਂ ਜਾਏ ਕਰਦੇ ਆ। ਅਸੀਂ ਤਾਂ ਬਾਈ ਸਾਡੀ ਫੈਮਿਲੀ ਸ਼ੁਰੂ ਤੋਂ ਹੀ baba balak nath ਜਾਂਦੀ ਹੈ ਤੇ ਸ਼ੁਰੂ ਤੋਂ ਹੀ ਅਸੀਂ baba balak nath ਨੂੰ ਮੰਨਦੇ, ਦਿਲ ਤੇ ਮੰਨਦੇ ਆ ਬਾਈ। ਸਾਡੀ ਫੈਮਿਲੀ ਸਾਰੀ ਅਸੀਂ ਨਵੇਂ ਸਾਲ ਨੂੰ ਵੀ ਜਾਏ ਕਰਦੇ ਆ ਤੇ ਹੁਣ ਇਸ ਸਾਲ ਆਪਾਂ ਜਾ ਨਹੀਂ ਹੋਏ ਤੇ ਕਿਉਂਕਿ ਮੀਂਹ ਬਹੁਤ ਪਈ ਜੇ ਤੇ ਬੱਚਿਆਂ ਨੂੰ ਵੀ ਜਾ ਕੇ ਮੱਥਾ ਟਿਕਾ ਕੇ ਲੈ ਕੇ ਆਏ। ਤੇ ਹੁਣ ਆਪਾਂ ਬਣ ਗਿਆ ਪ੍ਰੋਗਰਾਮ ਤੇ ਅਸੀਂ ਚੱਲੇ ਆਂ baba balak nath. ਜੈਕਾਰਾ ਪੌਣਾ ਹਰੀ ਦਾ। ਜਰਾਵਰ
ਇਹ ਕਰੋ ਪਾਣਾ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਐਡਵਾਂਸ ਕੇ ਯੇ।
ਦੇਵੂ ਬੋਲ ਸਾਚੇ ਦਰਬਾਰ ਕੀ ਜੈ। ਤੇ ਬੱਚਿਆਂ ਨੂੰ ਨਾਲ ਬਿਠਾ ਲਿਆ ਤੇ ਹੁਣ ਆਪਾਂ ਚੱਲਦੇ ਆਂ, ਘਰ ਦੇ ਆ ਰਹੇ ਆਂ ਤੇ ਫਿਰ ਲੈਂਦੇ ਬਾਬਾ ਪੌਣਾ ਹਰੀ ਦਾ ਨਾਮ, ਫਿਰ ਚੱਲਦੇ ਆਂ baba balak nath ਦੇ ਦਰਸ਼ਨ ਕਰਕੇ ਆਂਦੇ ਆ ਪੌਣਾ ਹਰੀ ਦਾ, ਜਿਹੜਾ ਕਿ ਬਾਈ ਹਿਮਾਚਲ ਦੀ ਹਮੀਰਪੁਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਆ, ਦਿਓੜ ਸਿੱਧ baba balak nath ਸ਼ਾਹ ਤਲਾਈ ਦੇ ਨੇੜੇ। ਤੇ ਸਭ ਨੂੰ ਪਤਾ ਆਪਣੇ ਪੰਜਾਬ ਦੇ ਵਿੱਚ ਤਾਂ ਬਹੁਤ ਹੀ ਜਾਂਦੇ ਆ ਬੱਚੇ, ਸਾਰੇ ਵੀ ਆਪਣੇ ਮੇਲਾ ਹੁੰਦਾ ਪੂਰਾ ਇਕੱਠ ਲੈ ਕੇ ਜਾਂਦੇ ਆ ਤੇ ਆਪਾਂ ਵੀ ਚੱਲਦੇ ਆ ਤੇ ਮੱਥਾ ਟੇਕਦੇ ਆ। ਵਲੌਗ ਦੇ ਨਾਲ ਬਣੇ ਰਹੋ, ਗੱਲਬਾਤ ਚੱਲਦੀ ਰਹਿਣੀ ਆ ਤੇ ਹੁਣ ਆਪਾਂ ਕਰਦੇ ਆਂ ਡਰਾਈਵ ਤੇ ਵਿੱਚ ਵਿੱਚ ਮੈਂ ਤੁਹਾਨੂੰ ਦਿਖਾਈ ਜਾਵਾਂਗੇ ਬਲੌਗ ਦਾ। ਅਸੀਂ ਆ ਬਾਈ ਕਰਾਲੀ ਰੋਡ ਤੇ ਬਾਈਪਾਸ ਤੇ, ਤੇ ਹੁਣ ਲੈਣ ਵਾਸਤੇ ਖੜੇ ਤੇ ਕਿੰਨੂ ਕਿੰਨੂ ਲੈ ਲੈ, ਨਾਲੇ ਰਸਤੇ 'ਮਾ ਨਿਆਣੇ ਖਾ ਲੈਣਗੇ, ਵਧੀਆ ਹਾਜ਼ਮਾ ਵੀ ਸੈੱਟ ਰਹਿੰਦਾ ਆ। ਗੱਡੀ ਖੜੀ ਆ ਸਾਈਡ ਤੇ ਲਾਈ ਵੀ ਹੈ। ਸ਼ੁਕਰੀਆ। ਇਹਨੂੰ ਲੈ ਕੇ ਆਪਾਂ ਚੱਲਦੇ ਆ, ਗੱਡੀਆਂ ਬੈਠਦੇ ਫਿਰ ਕਰਦੇ ਆ ਗੱਲਬਾਤ, ਦਿਖਾਉਂਦੇ ਅੱਗੇ ਦਾ ਸਫ਼ਰ ਤੁਹਾਨੂੰ। ਕਰਾਲੀ ਤੇ ਰੋਪੜ ਨੂੰ ਪੈ ਗਏ, ਰੋਪੜ ਦਾ ਰਸਤਾ ਆ ਗਿਆ, ਟੋਲ ਟੈਕਸ ਟੱਪਿਆ ਰੋਪੜ ਦਾ ਤੇ ਹੁਣ ਰੋਪੜ ਤੋਂ ਸਿੱਧਾ ਕੀਰਤਪੁਰ ਸਾਹਿਬ, ਕੀਰਤਪੁਰ ਅਨੰਦਪੁਰ ਸਾਹਿਬ, ਫਿਰ ਨੰਗਲ। ਸਿੱਧਾ ਚਲੇਗਾ ਰੋਪੜ ਨੂੰ ਬਾਈ ਸ਼ਹਿਰ ਨੂੰ ਤੇ ਆਹ ਚਲੇਗਾ ਬਾਈਪਾਸ, ਬਾਹਰ ਦਾ ਰੋਪੜ ਦਾ ਹੀ ਬਾਈਪਾਸ ਨਿਕਲ ਜਾਂਦਾ ਆ। ਤੇ ਅਸੀਂ ਜਾਣਾ ਸਿੱਧਾ ਹੁਣ ਨੰਗਲ ਵਾਲੇ ਪਾਸੇ ਨੂੰ। ਨੰਗਲ ਵਾਲੇ ਪਾਸੇ ਜਾ ਕੇ ਪਾਪੜ ਵੇਚਦੇ ਫਿਰਦੇ ਆ। ਕਿਆ ਇਹ ਮੁਰਮਰੇ, ਮੁਰਮਰੇ ਕਹਿੰਦੇ ਇਹਨਾਂ ਨੂੰ ਨਾ, ਕਿਆ ਕਹਿੰਦੇ ਆ ਮੁਰਮਰੇ। ਇੱਥੇ ਵੀ ਲਾਈਟਾਂ ਲੱਗੀਆਂ ਵੀਆਂ ਤੇ ਜਾਮ ਲੱਗਿਆ ਹੋਇਆ। ਜਾਮ ਤਾਂ ਠੀਕ ਹੀ ਹੈ, ਦੋ ਚਾਰ ਗੱਡੀਆਂ ਖੜੀਆਂ। ਹੁਣ ਚੱਲਦੇ ਆ ਅੱਗੇ ਨੂੰ ਫਿਰ। ਗੁਰੂ ਕੀ ਨਗਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਬਾਈ, ਅਨੰਦਪੁਰ ਸਾਹਿਬ ਪਹੁੰਚ ਗਏ। ਹੁਣ ਚੱਲਦੇ ਨੰਗਲ, ਅਨੰਦਪੁਰ ਸਾਹਿਬ ਤੋਂ ਬਾਅਦ ਇੱਥੇ ਹੀ ਬਹੁਤ ਰੌਣਕ ਰਹਿੰਦੀ ਵੀ ਅਨੰਦਪੁਰ ਤੇ ਹੋਲੇ ਮਹੱਲੇ ਦਾ ਤੁਹਾਨੂੰ ਪਤਾ ਹੀ ਹੈ,
ਜੇ ਟਾਈਮ ਨਾਲ ਆ ਜਾਂਦੇ ਫਿਰ ਤਾਂ ਗੁਰੂ ਸਾਹਿਬ ਮੱਥਾ ਟੇਕਿਆ
ਬਹੁਤ ਸੰਗਤ ਹੈ। ਅਨੰਦਪੁਰ ਸਾਹਿਬ ਦੀ ਧਰਤੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਪਹੁੰਚ ਗਏ ਜੀ ਨੰਗਲ। ਨੰਗਲ ਸ਼ਹਿਰ ਦੇ ਵਿੱਚ ਰੌਣਕ, ਸਾਹਮਣੇ ਦਿਖਣ ਲੱਗੇ ਪਹਾੜ ਤੇ ਨਾਲ ਚੱਲਦੀ ਹੈ ਨਹਿਰ। ਤੇ ਸਾਹਮਣੇ ਹੁਣ ਅਸੀਂ ਚਲੇ ਜਾਵਾਂਗੇ ਬਾਈਪਾਸ ਤੇ ਬਈ, ਬਾਹਰੇ ਬਾਹਰ। ਇਹਦਾ ਹੀ ਬਾਈਪਾਸ ਵਧੀਆ ਬਣਾ ਤੇ ਆ, ਘੈਂਟ ਹੈ। ਇਹਦਾ ਹੀ ਬਾਈਪਾਸ ਸੋਹਣਾ ਬਣ ਗਿਆ ਬਾਈ। ਤੇ ਸਾਹਮਣੇ ਪਹਾੜੀਆਂ ਦਿਖਣ ਲੱਗੀਆਂ ਵੀਆਂ, ਨਜ਼ਾਰਾ ਬਣਦਾ ਸੋਹਣਾ ਘੈਂਟ। ਨੰਗਲ ਤੇ ਬਾਅਦ ਹੁਣ ਜਾਵਾਂਗੇ ਅਸੀਂ ਊਨਾ ਨੂੰ, ਵਾਇਆ ਊਨਾ, ਫਿਰ ਬੜਸਰ, ਫਿਰ ਲਠਿਆਣੀ, ਫਿਰ ਜਾਵਾਂਗੇ ਸ਼ਾਹ ਤਲਾਈ। ਸਫ਼ਰ ਚੱਲਦਾ ਰਹਿਣਾ, ਬਾਬੇ ਦੀ ਭੇਟਾਂ ਚੱਲਦੀਆਂ ਨਾਲ ਨਾਲ। ਰੋਡ ਬੜੇ ਕੰਮ ਦੇ ਬਣਾ ਦੇ ਬਈ, ਇੱਕ ਨੰਬਰ ਰੋਡ ਆ ਸਾਰੇ ਘੈਂਟ ਹੈ, ਬਹੁਤ ਸੋਹਣਾ ਬਣਾਤਾ ਰੋਡ ਆ ਵੀ, ਬਾਹਰੇ ਬਾਹਰ ਨੰਗਲ ਦੇ ਕੱਢਤੇ ਆ। ਪਹਿਲਾਂ ਟ੍ਰੈਫਿਕ ਜਾਮ ਬਹੁਤ ਲੱਗੇ ਕਰਦੀ ਸੀ, ਹੁਣ ਤਾਂ ਸਿਰਾ ਹੀ ਹੈ, ਹੁਣ ਤਾਂ ਸਿਰਾ ਹੀ ਹੈ ਰੋਡ, ਬਹੁਤ ਸੋਹਣਾ ਆ। ਪੁਲ ਬਣਾ ਤੇ ਉੱਪਰ ਉੱਪਰ ਤੇ ਸਿੱਧਾ ਜੋੜਤਾ ਊਨੇ ਨੂੰ। ਨੰਗਲ ਸ਼ਹਿਰ ਰਹਿ ਗਿਆ ਨੀਚੇ ਤੇ ਸਾਰਾ ਉੱਪਰ ਉੱਪਰ ਲੰਘ ਗਿਆ।
ਮੰਮਾ, ਮੈਨੂੰ ਟ੍ਰੇਨ ਕੀ ਪਟੜੀ ਨਹੀਂ ਦਿਖ ਰਹੀ।
ਬਹੁਤ ਸੋਹਣਾ ਬਣਾ ਤੇ ਪੁਲ, ਰੋਡ ਦੇਖਿਓ ਕਿੰਨੇ ਸੋਹਣੇ ਆ ਇਹ, ਬਹੁਤ ਸੋਹਣਾ ਰੋਡ ਹੈ।
ਉਹ ਦੇਖ ਪਾਣੀ।
ਹਿਮਾਚਲ 'ਚ ਐਂਟਰੀ ਹੋ ਗਈ ਬਾਈ। ਹੁਣ ਹਿਮਾਚਲ ਦੇ ਊਨਾ ਸ਼ਹਿਰ ਦੇ ਵੱਲ ਨੂੰ ਜਾ ਰਹੇ ਹਾਂ। 11 ਕਿਲੋਮੀਟਰ ਦੱਸਦਾ ਇੱਥੇ ਤੇ। ਉਸ ਤੋਂ ਬਾਅਦ ਫਿਰ ਪਹਾੜੀਆਂ ਸ਼ੁਰੂ ਹੋਣੀਆਂ ਬਾਬੇ ਦੀਆਂ। ਸ਼ਹਿਰ ਊਨਾ, ਊਨਾ ਦੀ ਮਾਰਕੀਟ ਬਾਈ। ਮੌਸਮ ਦਾ ਇੰਨਾ ਫਰਕ ਹੈ, ਇੱਥੇ ਲੋਕ ਵੀ ਕੋਟੀਆਂ ਜੈਕਟਾਂ ਪਾਈ ਫਿਰਦੇ ਆ। ਹਾਲੇ ਪੰਜਾਬ ਦੇ ਵਿੱਚ ਤਾਂ ਇੰਨੀ ਗਰਮੀ ਹੋਈ ਨਹੀਂ ਹੈਗੀ, ਠੰਡ ਹੋਈ ਨਹੀਂ ਹੈਗੀ, ਪਰ ਇੱਥੇ ਤਾਂ ਕੋਟੀਆਂ ਪਾਈ ਫਿਰਦੇ ਆ ਲਾਗਬਾਗ ਸਾਰੇ। ਇੱਥੇ ਬਾਈ ਠੰਡ ਹੋ ਜਾਂਦੀ ਛੇਤੀ, ਹੁਣ ਮੌਸਮ ਬਦਲ ਜਾਂਦਾ, ਪਹਾੜੀ ਇਲਾਕਾ ਪੈ ਜਾਂਦਾ ਥੋੜ੍ਹਾ ਜਿਹਾ, ਤਾਂ ਕਰਕੇ ਥੋੜ੍ਹਾ ਫਰਕ ਹੈ। ਹੁਣ ਅਸੀਂ ਚੱਲੇ ਹਾਂ ਇੱਧਰ, ਆਪਾਂ ਜਾਣਾ ਇਸ ਸਾਈਡ ਨੂੰ ਤੇ ਸਾਹਮਣੇ ਹੈਗਾ ਚਿੰਤਪੁਰਨੀ ਮਾਤਾ ਜੀ ਦਾ, ਤੇ ਆਪਾਂ ਜਾਣਾ ਆ ਬੜਸਰ ਵੱਲ ਨੂੰ। ਸਾਹਮਣੇ ਦਿਖਣ ਲੱਗ ਗਈਆਂ ਪਹਾੜੀਆਂ ਦੇ ਦ੍ਰਿਸ਼, ਇੱਥੋਂ ਤੋਂ ਸਟਾਰਟ ਹੋ ਜਾਂਦੇ ਆ ਬਈ। ਸਾਹਮਣੇ ਵਧੀਆ ਮਾਹੌਲ ਬਣਦਾ ਆ ਤੇ ਹਰਿਆਲੀ ਹਰੂਲੀ ਪੂਰੀ ਐਨ ਘੈਂਟ ਹੈ। ਇੱਥੋਂ ਸ਼ੁਰੂ ਹੋ ਜਾਂਦੇ ਬਾਈ ਪਹਾੜਾਂ ਦਾ ਸਾਰਾ ਝਾਕਾ ਵਾਕਾ, ਝਾਕਾ ਵਾਕਾ ਹੀ ਕਹਿੰਦੇ ਆ। ਤੇ ਹੁਣ ਅਸੀਂ ਰੁਕੇ ਹਾਂ ਚਾਹ ਪੀਣ ਵਾਸਤੇ ਥੋੜ੍ਹੀ ਦੇਰ ਲਈ, ਟੀ ਬ੍ਰੇਕ ਹੋਣੀ ਸਾਡੀ, ਤੇ ਉਸ ਤੋਂ ਬਾਅਦ ਫਿਰ ਚੱਲਾਂਗੇ ਅੱਗੇ ਨੂੰ। ਜ਼ੋਰਾਵਰ, ਚਾਹ ਪੀਣੀ ਹੈ? ਸਾਹਮਣੇ ਪਹਾੜ ਦੇਖੇ ਆ ਸਾਰੇ ਪਹਾੜ, ਇੱਥੇ ਪਹਾੜ ਸ਼ੁਰੂ ਹੋ ਜਾਂਦੇ, ਨਾਲੇ ਗੱਡੀ ਥੋੜ੍ਹੀ ਰੈਸਟ ਮਿਲ ਜੂਗੀ। ਤੇ ਅਸੀਂ ਵੀ ਪੀਂਦੇ ਹਾਂ ਚਾਹ, ਨਾਲੇ ਬਾਥਰੂਮ ਜਾ ਕੇ ਆਉਂਦੇ ਹਾਂ। ਜਾਬਰ ਚਲੀਏ। ਅਸੀਂ ਜਿੰਨੀ ਵਾਰ ਵੀ ਆਏ ਆ ਬਾਈ ਇੱਥੇ baba balak nath ਜਾਇਆ ਕਰਦੇ, ਇੱਥੇ ਰਸਤੇ ਮਾ ਰੋਕ ਲੈਂਦੇ ਆ ਗੱਡੀ ਚਾਹ ਚੂਹ ਪੀਣ ਵਾਸਤੇ। ਤੇ ਬਰਸਾਤਾਂ ਦੇ ਦਿਨਾਂ ਵਿੱਚ ਤਾਂ ਇੱਥੇ ਪਾਣੀ ਬਹੁਤ ਚੱਲਦਾ ਹੁੰਦਾ ਇਸ ਨਦੀ ਵਿੱਚ ਵੀ, ਕਿਉਂਕਿ ਪਿੱਛੇ ਦੇ ਇਹਦੇ ਬਣਾਇਆ ਹੋਇਆ ਡੈਮ, ਪਿਛਲੇ ਪਾਸੇ ਡੈਮ ਬਣਿਆ ਹੋਇਆ, ਉਹਦੇ ਕਰਕੇ ਪਾਣੀ ਇੱਥੇ ਚੱਲਦਾ ਰਹਿੰਦਾ ਆ। ਇੱਥੋਂ ਪਹਾੜੀ ਸ਼ੁਰੂ ਹੋ ਜਾਂਦੀ ਆ, ਆਪਾਂ ਨੇ ਜਾਣਾ ਉਹ ਸਿੱਧਾ ਉੱਪਰ ਰਸਤਾ ਜਾ ਰਿਹਾ ਆ, ਉਹ ਰਸਤੇ ਦੇ ਹੋ ਗਏ ਪਰਲੇ ਪਾਸੇ, ਫਿਰ ਬੜਸਰ, ਲਠਿਆਣੀ, ਫਿਰ ਸ਼ਾਹ ਤਲਾਈ, ਫਿਰ baba balak nath. ਕਿੱਥੇ ਜਾਵਨ? ਫਿਰ baba balak nath. ਅਸੀਂ ਜਦ ਵੀ ਛੋਟੇ ਹੁੰਦੇ ਵੀ, ਜਦ ਵੀ ਇੱਥੇ ਆਂਗੇ ਸੰਗਤ ਦੇ ਨਾਲ ਵੀ ਆਉਂਦੇ, ਚਾਹ ਆਪ ਇਕੱਲੇ ਵੀ ਆਉਂਦੇ ਗੱਡੀਆਂ ਵਿੱਚ, ਤਾਂ ਇੱਥੇ ਚਾਹ ਪੀ ਕੇ ਜਾਂਦੇ ਆ। ਤੇ ਹੁਣ ਅੰਦਰ ਚੱਲਦੇ ਆ, ਚਾਹ ਚੂਹ ਪੀਂਦੇ ਆ ਇੱਥੇ ਬੈਠ ਕੇ, ਤੇ ਪੁੱਛਦੇ ਆ ਕਿਆ ਆਰਡਰ ਕਰੀਏ, ਹੋਰ ਕੁਝ ਖਾਣਾ ਹੋਰ ਕੁਝ ਖਾ ਲੈਣਗੇ। ਚਾਹ ਪੀ ਕੇ ਬਾਈ ਹੁਣ ਚੱਲਦੇ ਆ, ਗੱਡੀ 'ਚ ਬੈਠਦੇ ਆ ਤੇ ਅੱਗੇ ਦਾ ਸਫ਼ਰ ਤੈਅ ਕਰਦੇ ਆ। ਗੱਡੀ 'ਚ ਬੈਠ ਕੇ ਇੱਥੇ ਹੀ ਮੌਸਮ ਵੈਸੇ ਗਰਮੀ ਹੋ ਜ਼ਿਆਦਾ ਨਹੀਂ ਇੱਥੇ ਠੀਕ, ਅੱਗੇ ਪਿੱਛੇ ਦਾ ਮਾਰਕੀਟ ਦੇ ਵਿੱਚ ਤਾਂ ਕੋਟੀਆਂ ਪਾਈ ਫਿਰਦੇ ਤੇ ਦੁਪਹਿਰੇ ਨੂੰ ਗਰਮੀ ਹੋ ਜਾਂਦੀ ਆ, ਸਵੇਰੇ ਸ਼ਾਮ ਦੀ ਠੰਡ ਹੁੰਦੀ ਹੈ ਮਾੜੀ ਮੋਟੀ। ਤੇ ਬਾਕੀ ਆਹੀ ਝਾਕਾ ਵਾਕਾ, ਗੱਡੀਆਂ ਜਾ ਰਹੀਆਂ ਬਹੁਤ ਜ਼ਿਆਦਾ। ਬੈਠਦੇ ਹਾਂ ਗੱਡੀ ਦੇ ਵਿੱਚ, ਨਿਆਣੇ ਵੀ ਆ ਰਹੇ ਆ, ਚੱਲਦੇ ਹਾਂ ਅੱਗੇ ਨੂੰ।
ਚੱਲੀਏ। ਚੈੱਕ ਕਰ ਆਪਣਾ ਹਰੀ ਦਾ ਸੱਚੇ ਦਰਬਾਰ ਕੀ ਜੈ। ਜੈ ਜੈ ਬਾਬੇ ਦੀ। ਇਹ ਹੈ ਬੰਗਾਣਾ ਸ਼ਹਿਰ। ਬੰਗਾਣਾ ਤੇ ਬਾਅਦ ਆਊਂਗਾ ਬੜਸਰ, ਫੇਰ ਆਊਂਗਾ ਲਠਿਆਣੀ। ਇਹ ਵੀ ਸ਼ਹਿਰ ਪੈਂਦੇ ਆ ਬਾਈ ਰਸਤੇ ਮਾ। ਥੋੜੀ ਦੇਰ ਚੱਲ ਕੇ ਬਾਈ ਫੇਰ ਲਈਏ ਥੋੜਾ ਜਿਹਾ ਵਿਸ਼ਰਾਮ। ਸਾਹਮਣੇ ਮਾਹੌਲ, ਥੋੜਾ ਰੈਸਟ ਕਰ ਲਈਏ, ਨਾਲੇ ਪਹਾੜੀ ਦੇਖ ਲਈਏ ਸਾਹਮਣੇ ਕਿੱਦਾਂ ਦੀ ਹੈ। ਹਿਮਾਚਲ 'ਚ ਵੀ ਰੋਡ ਵਧੀਆ ਹੈ, baba balak nath ਤੱਕ ਦਾ ਰੋਡ ਬਹੁਤ ਸਿਰਾ ਹੀ ਹੈ, ਘੈਂਟ ਹੈ। ਉਹ ਅਸੀਂ ਵੀ ਗੱਲਬਾਤ ਕਰ ਲਈ ਨਾਲੇ ਥੋੜੀ ਜਿਹੀ। ਤੇ ਇਹ ਪਹੁੰਚ ਗਏ ਜੀ ਬੜਸਰ। ਇੱਥੋਂ ਸਿੱਧਾ ਚਲੇ ਗਿਆ ਹਮੀਰਪੁਰ ਨੂੰ ਤੇ ਇੱਧਰ ਚਲੇ ਗਿਆ ਸ਼ਾਹ ਤਲਾਈ ਨੂੰ। ਸ਼ਾਹ ਤਲਾਈ ਦਾ ਰਸਤਾ, ਇੱਥੇ ਵੀ ਬਾਬਾ ਜੀ ਦਾ ਮੰਦਿਰ ਹੈ ਤੇ ਸਿੱਧਾ ਜਾਊਂਗਾ ਸ਼ਾਹ ਤਲਾਈ ਨੂੰ। ਜੈ ਬਾਬੇ ਦੀ, ਜੈ ਬਾਬੇ ਦੀ। ਇਹ ਵੀ ਸਿੰਗਲ ਰਸਤਾ ਹੀ ਹੈ, ਸਾਰੇ ਵੈਸੇ ਸਿੰਗਲ ਰਸਤੇ ਆ, ਠੀਕ ਹੈ, ਪਰ ਰਸਤਾ ਵਧੀਆ ਬਣਿਆ ਹੋਇਆ ਸਾਰੇ, ਘੈਂਟ ਹੈ।
ਨੀ ਸੁਣ ਰਤਨੋ, ਸੁਣ ਰਤਨੋ,
ਰਤਨੋ ਨੀ ਸੁਣ ਰਤਨੋ, ਉਹ ਰਿਹਾ ਸਾਹਮਣੇ ਬਾਬੇ ਦਾ ਮੰਦਿਰ। ਕਿੱਥੇ
ਕੀ ਹੋ ਗਿਆ?
ਉਹ ਰਿਹਾ ਸਾਹਮਣੇ ਬਾਬੇ ਦਾ ਮੰਦਿਰ ਬਈ, ਇੱਥੇ ਦਿਖਣ ਲੱਗ ਜਾਂਦਾ ਬਾਬੇ ਦਾ ਮੰਦਿਰ।
ਕੀ ਹੋ ਗਿਆ? ਮਾਤਾ ਜੀ
ਤੁਹਾਨੂੰ ਵੀ ਦਿਖਾਉਂਦੇ ਆ ਥੋੜਾ ਜਿਹਾ ਅੱਗੇ ਜਾ ਕੇ ਸਫਾਈ ਉਹ ਪਾਣੀ ਤੇ ਉਹ ਸਾਹਮਣੇ ਬਾਬੇ ਦਾ ਮੰਦਿਰ ਉਹ ਦਿਖਦਾ ਬਾਈ ਸਾਹਮਣੇ ਬਾਬੇ ਦਾ ਮੰਦਿਰ।
ਉਹ
ਉਹ ਦੇ ਇੱਥੇ ਦਿਖ ਜਾਂਦਾ ਬਾਈ ਬਾਬੇ ਦਾ ਮੰਦਿਰ। ਹੁਣ ਸ਼ਾਹ ਤਲਾਈ ਪਹੁੰਚਣੇ ਵਾਲੇ ਆ ਅਸੀਂ। ਮਹਾਂ ਬਾਬੇ ਦੇ ਦਰਸ਼ਨ ਇੱਥੇ ਹੀ ਦੇ ਕਰਨ ਲਾ ਚੱਲੇ ਅਸੀਂ ਬਈ ਸਾਰੇ। ਜੈ ਬਾਬੇ ਦੀ। ਲੋ ਜੀ ਪਹੁੰਚ ਗਏ ਆ ਚਰਨ ਗੰਗਾ ਦੇ ਦਰਸ਼ਨ ਤੇ ਇਸ ਤੋਂ ਬਾਅਦ ਹੁਣ ਆਉਂਗਾ ਸ਼ਾਹ ਤਲਾਈ ਬਾਈ ਬਾਬੇ ਦਾ। ਜੈਕਾਰਾ ਪੁਣਾਰੀ ਦਾ, ਹੋ ਸਾਚੇ ਦਰਬਾਰ ਕੀ ਜੈ। ਸ਼ਾਹ ਤਲਾਈ ਪਹੁੰਚਣੇ ਵਾਲੇ ਬਾਈ, ਰਸਤੇ ਤੇ ਪਹੁੰਚ ਗਏ ਬਾਈ ਸ਼ਾਹ ਤਲਾਈ ਦੇ। ਤੇ ਹੁਣ ਥੋੜੀ ਦੇਰ ਤੱਕ ਬਸ ਬਾਬੇ ਦੇ ਦਰ ਤੇ। ਪਹਿਲਾਂ ਜਾਵਾਂਗੇ ਸਿੱਧਾ ਹੀ ਬਾਬੇ ਦੇ ਬਾਈ, ਫਿਰ ਆਂਦੇ ਹੋਏ ਸ਼ਾਹ ਤਲਾਈ ਆਵਾਂਗੇ। ਚਾਲੇ ਵਿੱਚ ਤਾਂ ਬਾਈ ਬਹੁਤ ਰਸ਼ ਹੁੰਦਾ ਬਾਬੇ ਦਾ। ਹੁਣ ਇਹਨਾਂ ਦਿਨਾਂ ਮਾ ਸ਼ਨੀਵਾਰ ਐਤਵਾਰ ਤਾਂ ਬਹੁਤ ਜ਼ਿਆਦਾ ਹੁੰਦਾ। ਸ਼ਨੀਵਾਰ ਐਤਵਾਰ ਤਾਂ ਹਰੇਕ ਸ਼ਨੀਵਾਰ ਐਤਵਾਰ ਹੁੰਦਾ ਹੀ ਹੈ। ਜਦ ਚਾਲਾ ਆਉਂਦਾ ਮਾਰਚ ਦੇ ਮਹੀਨੇ 'ਚ, ਫਿਰ ਤਾਂ ਪੈਰ ਰੱਖਣ ਜਗ੍ਹਾ ਨਹੀਂ ਹੁੰਦੀ ਹੈਗੀ, ਇੰਨਾ ਰਸ਼ ਹੁੰਦਾ, ਇੰਨੀਆਂ ਗੱਡੀਆਂ ਖੜੀਆਂ ਹੁੰਦੀਆਂ ਬਾਬੇ ਦੀਆਂ। ਜੈ ਬਾਬੇ ਦੀ। ਆ ਪਹੁੰਚ ਗਏ ਅਸੀਂ। ਇਹ ਸ਼ਾਹ ਤਲਾਈ ਇੱਧਰ ਮੰਦਿਰ ਬਾਬੇ ਦਾ, ਇੱਧਰ ਗੁਰੂ ਨਾਨਕ ਝੜੀ ਦਾ ਬਾਬੇ ਦਾ। ਹੁਣ ਅਸੀਂ ਚੱਲੇ ਹਾਂ ਸਿੱਧਾ ਪਹਿਲਾਂ ਦਿਓੜ ਸਿੱਧ ਬਾਬੇ ਦੇ, ਸਿੱਧਾ ਪਹਿਲਾਂ baba balak nath ਮੰਦਿਰ ਮਾ ਦਿਓੜ ਸਿੱਧ ਚੱਲਦੇ ਹਾਂ। ਆਉਂਦੇ ਹੋਏ ਦਿਖਾਵਾਂਗੇ ਸ਼ਾਹ ਤਲਾਈ ਦਾ ਤੇ ਨਾਲੇ ਗੁਰੂ ਨਾਨਕ ਝੜੀ ਦਾ, ਜਿੱਥੇ ਬਾਬਾ ਜੀ ਨੇ ਰੋਟੀਆਂ ਕੱਢੀਆਂ ਦੀ ਰਤਨੋ ਮਾਈ ਦੀਆਂ ਗਈਆਂ ਚਾਰੀਆਂ ਦੀਆਂ, ਫਿਰ ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ। ਵਲੌਗ ਦੇ ਨਾਲ ਬਣੇ ਰਹੋ। ਚੜ੍ਹਾਈ ਚੜ੍ਹ ਕੇ ਬਾਬੇ ਦੀ ਗੱਡੀ ਪਹੁੰਚ ਗਏ ਅਸੀਂ ਸਿੱਧਾ baba balak nath ਦੇ ਉੱਪਰ ਦਿਓੜ ਸਿੱਧ ਮੰਦਿਰ ਤੇ। ਬਾਕੀ ਇੱਧਰ ਦੇਖੋ ਬਾਈ ਕਿੰਨੀ ਸੋਹਣੀਆਂ ਪਹਾੜੀਆਂ, ਕਿੰਨਾ ਸੋਹਣਾ ਮੌਸਮ, ਸਵੇਰ ਦਾ ਮੌਸਮ ਬਹੁਤ ਸੋਹਣਾ ਲੱਗਦਾ ਆ।
ਤੇ ਇਸ ਸਾਈਡ ਵੀ ਆਹੀ ਕੁਛ ਹੈ, ਸਾਰੀ ਪਾਰਕਿੰਗ ਹੈ। ਪਿੱਛੇ ਪਾਸੇ ਵੀ ਸਰਾਂ ਆ, ਇੱਧਰ ਵੀ ਸਰਾਂ ਆ। ਹੁਣ ਚੱਲਦੇ ਆਂ, ਘਰ ਦੇ ਬੈਠੇ ਉੱਥੇ, ਲੈਂਦੇ ਆ ਰੋਟ ਪ੍ਰਸ਼ਾਦ। ਇਹਨਾਂ ਤੇ ਹੀ ਬਚ ਕੇ ਰਹਿਣਾ ਪੈਂਦਾ ਭਾਈ, ਮੰਕੀਆਂ ਤੇ। ਦੇਖੋ ਮੇਲਾ, ਨਿਆਣਿਆਂ ਨੂੰ ਖੇਡਾਂ ਦਿਵਾਉਣ ਵਾਸਤੇ ਹੀ ਬਹੁਤ ਆ ਇੱਥੇ ਸਮਾਨ। ਰੋਟ ਪ੍ਰਸ਼ਾਦ ਲੈਂਦੇ ਆ, ਬਾਬੇ ਦੇ ਮੱਥਾ ਟੇਕ ਕੇ ਆਉਂਦੇ ਪਹਿਲਾਂ ਜਾ ਕੇ। ਰੋਟ ਪ੍ਰਸ਼ਾਦਾਂ ਦੀ ਦੁਕਾਨਾਂ ਬਾਈ, ਇੱਥੇ ਰੋਟ ਪ੍ਰਸ਼ਾਦ ਮਿਲਦਾ ਹੈ, ਕੜਾਹ ਨਾਲ ਰੋਟ, ਦੇਸੀ ਘੀ ਦੇ ਰੋਟ, ਜਿਵੇਂ ਮਰਜ਼ੀ ਖਿੱਲਾਂ ਦੇ। ਇਹ ਰੌਣਕ ਮੇਲਾ ਸਾਰਾ ਬਾਬੇ ਦਾ। ਜੈ ਬਾਬੇ ਦੀ। ਅੱਜ ਵੀ ਸੰਗਤ ਸੋਹਣੀ ਆਈ ਵੇ, ਸੰਗਤ ਬਹੁਤ ਹੈ ਬਾਬੇ ਦੇ ਦਰ ਤੇ। ਜੈ ਬਾਬੇ ਦੀ। ਇੱਧਰ ਹੈ, ਹਾਂ ਨੀਚੇ ਚਲੇ ਗਏ। ਜੈ ਬਾਬੇ ਦੀ। ਇਹ ਬਾਬੇ ਦਰਬਾਰ ਨੂੰ ਰਸਤਾ ਜਾਂਦਾ ਬਾਈ ਨੀਚੇ ਪੌੜੀਆਂ ਤੇ। ਪ੍ਰਸ਼ਾਦ ਲੈ ਕੇ ਚੱਲਦੇ ਆਂ। ਜੈ ਬਾਬੇ ਦੀ, ਜੈ ਬਾਬੇ ਦੀ। ਹੱਥ ਫੜ ਲਓ, ਹੱਥ ਫੜ ਕੇ, ਹੱਥ ਫੜ ਕੇ। ਇਹ ਸਾਰਾ ਨਵਾਂ ਬਣਾਇਆ ਜਾ ਰਿਹਾ ਸ਼ੈੱਡ ਬਾਈ ਇੱਥੇ ਬਾਬੇ ਦਾ ਦਰਬਾਰ, ਸਾਰੀ ਤਿਆਰੀ ਚੱਲਦੀ ਹੈ। ਜੈ ਬਾਬੇ ਦੀ। ਕੰਮ ਚੱਲਦਾ ਪਿਆ ਬਾਈ ਸਾਰਾ, ਨਵੇਂ ਸਾਲ ਤੱਕ ਦੇਖਦੇ ਹਾਂ ਕੰਪਲੀਟ ਕਰਦੇ ਕਿ ਨਹੀਂ। ਜੈ ਬਾਬੇ ਦੀ। ਇੱਧਰ ਹੀ ਆਣਗੇ ਨਾਲੇ, ਆ ਜਾਓ। ਜੈਕਾਰਾ ਪੌਣਾ ਹਰੀ ਦਾ, ਹੋ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ। ਇੱਧਰ ਜੈਂਟਸ, ਪਰਲੇ ਪਾਸੇ ਲੇਡੀਜ਼ ਵਾਲੇ ਲੈਣਾ। ਆਜੋ ਆਜੋ ਆਜੋ, ਜੈ ਬਾਬੇ ਦੀ। ਚਲੋ ਚਲੋ, ਜੈ ਬਾਬੇ ਦੀ। ਚਲੋ ਆਜੋ ਆਜੋ ਆਜੋ, ਪਾਪਾ ਨਾਲ ਮੰਮਾ ਆ ਗਈ, ਮੰਮਾ ਆ ਗਈ ਨਾਲੇ ਆ। ਜੈ ਬਾਬੇ ਦੀ। ਚਲੋ ਉੱਪਰ, ਉਹ ਦਾਦੂ ਕਿੱਥੇ ਗਏ? ਜੈ ਬਾਬੇ ਦੀ। ਚਲੋ ਜੈ ਬਾਬੇ ਦੀ, ਜੈ ਬਾਬੇ ਦੀ। ਲੈ ਪੈਸੇ ਲਿਓ, ਮੱਥਾ ਟੇਕ ਲਿਓ। ਗੁਫਾ ਦੇ ਦਰਸ਼ਨ ਬਾਬੇ ਦੀ, ਮੱਥਾ ਟੇਕਦੇ ਹੋਏ ਵੀਡੀਓਗ੍ਰਾਫੀ ਮਨਾ ਹੈ ਤੇ ਉੱਪਰਲੇ ਲੇਡੀਜ਼ ਦਾ ਵੀਡੀਓਗ੍ਰਾਫੀ ਵੀ ਬਾਬੇ ਦੇ ਮੰਦਿਰ ਦੇ ਵਿੱਚ ਮਨਾ ਹੈ। ਤੇ ਹੁਣ ਅਸੀਂ ਬਾਬਾ ਸਿੱਧ ਪੌਣਾ ਹਾਰੀ ਦੇ ਮੱਥਾ ਟੇਕ ਕੇ ਬਾਬੇ ਦੀ ਝੋਲੀ ਦੇ ਜੈ ਜੈਕਾਰ ਬਾਬਾ ਪੌਣਾ ਹਾਰੀ, ਸਭ ਨੂੰ ਖੁਸ਼ੀਆਂ ਰੱਖੀ। ਤੇ ਹੁਣ ਆਪਾਂ ਚੱਲਦੇ ਆਂ ਨੀਚੇ। ਬੈਠਦੇ ਉਰੇ, ਬੈਠਦੇ ਆ ਜਾਓ, ਉੱਥੇ ਬੈਠਦੇ ਆ, ਉੱਥੇ ਬੈਠੀਏ, ਉਰੇ ਬੈਠਦੇ ਵੀ ਬਹਿ ਜਾਓ। ਜੈ ਬਾਬੇ ਦੀ। ਇੱਥੇ ਇੱਥੇ ਇੱਧਰ ਆ ਜਾਓ, ਉਰੇ ਆ ਜਾਓ। ਓਮ ਸਿੱਧਾਏ ਨਮੋ, ਓਮ ਸਿੱਧਾਏ। ਬਾਬਾ ਪੌਣਾ ਹਾਰੀ ਦਾ ਦਰਬਾਰ, ਜੈ ਬਾਬੇ ਦੀ। ਬਾਬੇ ਦੇ ਝੂਲਦੇ ਝੰਡੇ, ਜੈ ਹੋ ਜੈ ਹੋ ਜੈ ਹੋ। ਓਮ ਸਿੱਧਾਏ ਨਮੋ। ਜੈ ਬਾਬੇ ਦੀ,
ਪਾਪਾ
ਜੈ ਬਾਬੇ ਦੀ, ਜੈ ਬਾਬੇ ਦੀ,
ਪਾਪਾ ਨਾ
ਜੈ ਹੋ ਜੈ।
ਵੀਡੀਓਗ੍ਰਾਫੀ ਕਰਨਾ ਵੀ ਇੱਥੇ ਮਨਾ ਹੈ, ਪਰ ਫੇਰ ਵੀ ਚਲੋ ਤੁਹਾਨੂੰ ਦਿਖਾ ਦੇ ਥੋੜਾ ਜਿਹਾ। ਜੈ ਬਾਬੇ ਦੀ। ਨੀਚੇ ਦਰਬਾਰ ਦੇ ਦਰਸ਼ਨ ਸੰਗਤ। ਜੈ ਬਾਬੇ ਦੀ, ਜੈ ਬਾਬੇ ਦੀ। ਦਰਸ਼ਨ ਕਰਕੇ ਬਾਈ ਨਿਕਲੇ ਬਾਹਰ। ਜੈ ਬਾਬੇ ਦੀ। ਸੋਹਣੇ ਦਰਸ਼ਨ ਹੋ ਗਏ ਬਾਬਾ ਪੌਣਾਹਾਰੀ ਦੇ। ਤੇ ਬਾਹਰ ਅੱਜ ਰਸ਼ ਵੀ ਤਾਂ ਠੀਕ ਹੈ, ਦਰਸ਼ਨ ਹੀ ਵਧੀਆ ਹੋ ਗਏ। ਹਾਂਜੀ ਹਾਂ, ਇੱਕ ਤਾਂ ਛੋਟਾ। ਹਾਂਜੀ,
ਪਾਪਾ ਮੈਨੂੰ ਤਰਸੂਮ ਦਵਾ ਦੋ।
ਮੌਸਮ ਪੂਰਾ ਖੁੱਲਿਆ ਵਾ ਅੱਜ। ਇਸ ਸਥਾਨ ਤੇ ਬਾਈ baba balak nath ji ਨੇ ਗੁਫਾ ਦੇ ਵਿੱਚ ਵਾਸ ਕਰਿਆ ਤਾ ਤੇ ਇੱਥੇ ਹੀ ਆ ਕੇ ਫਿਰ ਬਾਬਾ ਜੀ ਨੇ ਗੁਫਾ ਦੇ ਵਿੱਚ ਲੁਪਤ ਹੋ ਗਏ ਤੇ ਉਸ ਤੋਂ ਬਾਅਦ ਇੱਥੇ ਮੰਦਿਰ ਬਣ ਗਿਆ ਸੀਗਾ। ਤਾਂ ਹੀ ਇੱਥੇ ਸਾਰੀ ਸੰਗਤ ਆ ਕੇ ਮੱਥਾ ਟੇਕਦੀ ਹੈ ਗੁਫਾ ਦੇ ਵਿੱਚ। ਇੱਥੇ ਅੰਦਰ ਵੀਡੀਓਗ੍ਰਾਫੀ ਕਰਨਾ ਮਨਾ ਹੈ ਉੱਥੇ, ਬਟ ਬਹੁਤ ਸੋਹਣੇ ਦਰਸ਼ਨ ਹੋ ਗਏ ਬਾਬੇ ਦੇ। ਜੈ ਬਾਬੇ ਦੀ। ਹੁਣ ਟੇਕਦੇ ਆ ਬਈ ਬੱਕਰਿਆਂ ਦਾ ਖਾਣਾ। ਇੱਥੇ ਬੱਕਰੇ ਚੜਾਏ ਜਾਂਦੇ ਆ। ਬੱਕਰੇ ਚੜਾਉਣ ਦੀ ਵੀ ਇੱਕ ਰਸਮ ਹੈ, ਕਹਾਣੀ ਆ ਪੂਰੀ ਰਸਤਾ। ਤੇ ਬੱਕਰਿਆਂ ਦਾ ਕਾਂ ਚੜਾਏ ਜਾਂਦੇ ਆ, ਜਿਹੜੀਆਂ ਸੁੱਖਾਂ ਸੁੱਖਾਂ ਉਤਰਦੀਆਂ ਆ ਉਹ ਬੱਕਰੇ ਚੜਾਉਂਦੇ ਆ ਬਾਈ, ਜਿਹੜੀਆਂ ਸੁੱਖਾਂ ਮੰਗੀਆਂ ਵੀ ਹੁੰਦੀਆਂ ਬਾਬੇ ਦੀਆਂ। ਜੈ ਹੋ। ਵੀ ਹੈ ਕੋਈ ਰਾਖਸ਼ ਦੀ ਕੋਈ, ਜਿਹਦੇ ਕਰਕੇ ਬਈ ਇਹ ਬੱਕਰੇ ਉਰੇ ਕਹਾਣਾ ਚੜਾਏ ਜਾਂਦੇ ਆ। ਇਹ ਲੰਬੀ ਸਟੋਰੀ ਹੈ ਬਾਬੇ ਦੀ, ਬਹੁਤ ਪੁਰਾਣੀ। ਜੈ ਬਾਬੇ ਦੀ। ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਥੇ ਵੀ ਉੱਪਰ ਦੇ ਪਹਾੜ ਗਿਰ ਗਿਆ ਸੀਗਾ, ਪਹਾੜ ਦਾ ਟੁਕੜਾ ਉਹ ਇੱਥੇ ਤੋਂ ਗਿਰਿਆ ਤਾ। ਇੱਥੇ ਚਲੋ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ, ਮਾੜੀ ਮੋਟੀ ਬਿਲਡਿੰਗ ਨੂੰ ਨੁਕਸਾਨ ਹੋਇਆ ਸੀਗਾ। ਤੇ ਉਹ ਉੱਪਰੋਂ ਗਿਰੇ ਸੀਗੇ ਪੱਥਰ, ਪੁਰਾਣੇ ਹੋ ਗਏ ਬਈ, ਖਿਸਕ ਜਾਂਦੇ ਆ ਮੀਂਹਾਂ ਦੇ ਵਿੱਚ। ਇੱਧਰ ਹੈ ਚਾਹ ਪਕੌੜੇ ਵਾਲੀਆਂ ਦੁਕਾਨਾਂ। ਇਸ ਸਾਈਡ ਸਾਰੀਆਂ ਦੁਕਾਨਾਂ, ਮਾਰਕੀਟ, ਇਸ ਸਾਈਡ ਵੀ ਸਾਰੀ ਮਾਰਕੀਟ ਹੈ ਤੇ ਸਰਾਂ ਆ ਸਾਰੀਆਂ। ਜੈ ਬਾਬੇ ਦੀ। ਗੱਡੀਆਂ ਦੀ ਪਾਰਕਿੰਗ ਵੀ ਅੱਗੇ ਹੀ ਹੈ ਤੇ ਇੱਧਰ ਖਿਲਾਉਣਿਆਂ ਦੀ ਦੁਕਾਨਾਂ ਸਾਰੀਆਂ। ਮੱਥਾ ਟੇਕ ਕੇ ਬਾਈ ਹੁਣ ਲੈ ਕੇ ਚੱਲਦੇ ਤੁਹਾਨੂੰ ਭਰਤਰੀ ਬਾਬੇ ਦੇ ਮੰਦਿਰ ਦੇ ਵਿੱਚ। ਉੱਥੇ ਹੈਗਾ ਆਪਣਾ ਬਾਬਾ ਭਰਤਰੀ ਦਾ ਮੰਦਿਰ ਤੇ ਸਾਹਮਣੇ ਹੈਗੀਆਂ ਦੁਕਾਨਾਂ ਪੂਰੀਆਂ, ਮਾਰਕੀਟ ਬਾਈ। ਇੱਥੇ ਵੀ ਰੋਡ ਪ੍ਰਸ਼ਾਦ ਸਾਰੇ ਮਿਲਦੇ ਆ। ਹੁਣ ਚੱਲਦੇ ਆ ਆਪਾਂ, ਕਿੱਥੇ ਜਾਣਾ ਏ? ਬਾਬਾ ਭਰਤਰੀ ਦੇ ਮੰਦਿਰ ਤੇ। ਜੈ ਬਾਬੇ ਦੀ। ਉੱਪਰ ਨੂੰ ਆਇਓ ਪੌੜੀ ਚੜ੍ਹ ਕੇ। ਜੈ ਬਾਬੇ। ਹਾਂਜੀ ਹਾਂਜੀ ਹਾਂਜੀ, ਜੈ ਬਾਬੇ ਦੀ।
ਸਾਹਮਣੇ ਦਾ ਵਿਊ ਬਾਈ ਬਹੁਤ ਸੋਹਣਾ ਹੈ ਬਾਬੇ ਦਾ। ਜੈ ਬਾਬੇ ਦੀ। ਇੱਧਰ ਵੀ ਰਸਤੇ ਵਿੱਚ ਬਈ ਦੁਕਾਨਾਂ ਹੀ ਦੁਕਾਨਾਂ ਤੇ ਪੌੜੀਆਂ ਚੜ੍ਹ ਕੇ ਚੱਲਦੇ ਬਾਬੇ ਦੇ ਲੰਗਰ ਹਾਲ ਤੇ। ਜੈ ਬਾਬੇ ਦੀ। ਇੱਧਰ ਉੱਪਰ ਹੈਗਾ ਲੰਗਰ ਹਾਲ ਤੇ ਇਹ ਵੀ ਬਾਈ ਸਾਰੀਆਂ ਇਮਾਰਤਾਂ ਢਾਹ ਕੇ ਨਵੀਆਂ ਬਣਾਈਆਂ ਜਾ ਰਹੀਆਂ ਆ। ਜੈ ਬਾਬੇ ਦੀ। ਨਵੇਂ ਸਾਲ ਤੱਕ ਤਾਂ ਨਹੀਂ ਮੈਨੂੰ ਲੱਗਦੀਆਂ ਬਣਦੀਆਂ ਇਹ, ਕਿਉਂਕਿ ਹੁਣ ਤਾਂ ਸ਼ੁਰੂਆਤ ਕਰੀਆਂ ਆ, ਸਾਰਾ ਨਵਾਂ ਬਣਾਇਆ ਜਾ ਰਿਹਾ ਆ। ਤੇ ਇੱਧਰ ਹੈ ਗੱਦੀ ਪ੍ਰਮੁੱਖ ਗੱਦੀ ਮੰਦਿਰ ਸ਼੍ਰੀ ਸਿੱਧ baba balak nath ji, ਦਿਓੜ ਸਿੱਧ ਜੀ, ਮਹੰਤ ਰਾਜਿੰਦਰ ਗਿਰੀ ਮਹਾਰਾਜ ਜੀ। ਲੰਗਰ ਹਾਲ ਦੇ ਵਿੱਚ ਆ ਕੇ ਛਕਦੇ ਲੰਗਰ ਹੁਣ ਥੋੜ੍ਹਾ ਜਿਹਾ। ਜੈ ਬਾਬੇ ਦੀ। ਬਾਬੇ ਦੇ ਮੰਦਰ ਦੀ ਚੱਲਦੀ ਸਾਰੀ ਵੀ ਕੰਸਟਰਕਸ਼ਨ ਦਾ ਕੰਮ, ਸਾਰਾ ਨਵੀਂ ਬਿਲਡਿੰਗ ਬਣਨ ਲੱਗੀ ਵੀ ਹੈ, ਜਿਹੜੀ ਦੇਖ ਨਵੇਂ ਸਾਲ ਤੱਕ ਬਣਦੀ ਹੈ ਨਹੀਂ ਬਣਦੀ। ਇੱਧਰ ਸਮਾਧੀ ਸਥਲ ਬਾਬਾ ਜੀ ਦਾ, ਮਹੰਤ ਸ਼੍ਰੀ ਕਿਰਪਾ ਹਾਲ ਗਿਰੀ ਜੀ ਮਹਾਰਾਜ ਜੀ, ਤੇ ਇੱਧਰ ਵੀ ਮਹੰਤ ਗਿਰੀ ਜੀ, ਤੇ ਸਾਰੇ ਇਹਨਾਂ ਦੇ ਸਥਾਨ ਹੈ। ਰਾਜਾ ਬਬੂਤਰੀ ਮੰਦਰ ਤੇ ਸਾਹਮਣੇ baba balak nath ਦਾ ਮੰਦਰ ਬੈਕ ਸਾਈਡ ਤੇ। ਜੈ ਬਾਬੇ ਦੀ। ਲੰਗਰ ਹਾਲ ਨਵੇਂ ਸਾਲ ਨੂੰ ਬਾਈ ਅਸੀਂ ਇੱਥੇ ਡੇਰਾ ਲਾਇਆ ਵਾ ਹੁੰਦਾ ਹੈ, ਬਾਬੇ ਦੇ ਲੰਗਰ ਤਿਆਰ ਕਰੇ ਕਰਦੇ ਹਾਂ। ਜੈ ਬਾਬੇ ਦੀ। ਲੰਗਰ ਹਾਲ ਦੇ ਵਿੱਚ ਲੰਗਰ ਚੱਲਦਾ ਤੇ ਲੰਗਰ ਛਕਦੇ ਆ। ਇਸ ਸਾਈਡ ਲੰਗਰ ਬਣਦਾ ਆ। ਜੈ ਬਾਬੇ ਦੀ। ਜੈ ਬਾਬੇ ਦੀ। ਬਾਬੇ ਦਾ ਛਕਦੇ ਲੰਗਰ ਬੈਠ ਕੇ। ਜੈ ਬਾਬੇ ਦੀ। ਲੰਗਰ ਦਾ ਵੀ ਸਮਾਂ ਬਾਈ 11 ਵਜੇ ਤੋਂ ਲੈ ਕੇ 3 ਵਜੇ ਤੱਕ ਦਾ। ਕੜੀ ਚੌਲ ਦਾਲ ਨਾਲ ਫੁਲਕਾ। ਕਿਉਂ ਜਰਾਵਰ? ਹਾਂ, ਤੇ ਹੁਣ ਛਕਦੇ ਆ।
ਪਾਣੀ ਦਾ ਠੰਡਾ ਠੰਡਾ ਆ।
ਠੰਡਾ ਹੈ ਪਾਣੀ?
ਹਾਂ।
ਹਾਂ, ਸਵਾਦ ਵੀ ਹੈ। ਇਹ ਆ ਬਾਈ ਸਥਾਨ ਜਿੱਥੇ ਭੋਜਨ ਬਣਾਇਆ ਜਾਂਦਾ, ਸਾਰਾ ਲੰਗਰ ਛਕਿਆ ਜਾਂ ਬਣਾਇਆ ਜਾਂਦਾ ਹੈ। ਤੇ ਇੱਧਰ ਨੂੰ ਬਾਹਰ ਦੀ ਜਰਾਵਰ ਆ ਜਾ, ਇੱਧਰ ਨੂੰ ਆ ਕੇ ਬਾਹਰ। ਤੇ ਇੱਧਰ ਨਿਕਲ ਕੇ ਬਾਹਰ ਆ ਗਏ। ਲੰਗਰ ਚੱਲਦਾ ਆ, ਜਾਓ ਛਕ ਲਓ, ਛਕ ਲਓ। ਜੈ ਬਾਬੇ ਦੀ। ਬਾਈ ਲੰਗਰ ਬਾਰੇ ਪੁੱਛਦੇ ਸੀਗੇ। ਆ ਦੇਖੀ, ਜ਼ਿਆਦਾਤਰ ਬਈ ਇੱਥੇ ਬਿਲਡਿੰਗਾਂ ਦਾ ਸਾਰੀਆਂ ਦਾ ਦੁਬਾਰਾ ਤੋਂ ਨਿਰਮਾਣ ਹੋ ਰਿਹਾ ਆ। ਸਾਰੀ ਨਵੀਂ ਬਿਲਡਿੰਗਾਂ ਬਣਨ ਲੱਗੀਆਂ ਵੀਆਂ, ਇਸ ਲਈ ਸਾਰੇ ਪਾਸੇ ਢਾਏ ਵੇ ਆ। ਥੱਲੇ ਸ਼ਾਹ ਤਲਾਈ ਦੇ ਵੀ ਆਪਾਂ ਜਾਵਾਂਗੇ, ਮੱਥਾ ਟੇਕਾਂਗੇ, ਉੱਥੇ ਵੀ ਜ਼ਿਆਦਾਤਰ ਬਿਲਡਿੰਗਾਂ ਢਾਈਆਂ ਵੀਆਂ, ਬੱਤ ਸਾਰੇ ਦੀਵਾਰ ਤੇ ਇਮਾਰਤਾਂ ਬਣਾਈ ਜਾ ਰਹੀਆਂ ਨਵੀਆਂ। ਕੰਸਟਰਕਸ਼ਨ ਬਾਈ ਉੱਪਰ ਕਰੀ ਤਾਂ ਜਾਂਦੇ ਆ ਇਹ ਇੰਨਾ ਜ਼ਿਆਦਾ ਪਹਾੜ ਦੇ ਉੱਪਰ ਇੰਨਾ ਮਟੀਰੀਅਲ। ਹੁਣ ਇੱਥੇ ਪਤਾ ਲੱਗਿਆ ਵੀ ਇੱਥੇ ਵੀ ਦੀਵਾਰ 'ਤੇ ਇੱਦਾਂ ਦੀ ਇੱਕ ਬਿਲਡਿੰਗ ਬੜੀ ਬੜੀ ਨੀਚੇ ਹੋਸਪਿਟਲ ਬਣਾਂਗੇ। ਚਲੋ ਵਧੀਆ ਵੀ ਸੁਵਿਧਾ ਵੀ ਹੁੰਦੀਆਂ ਆ, ਪਰ ਨੁਕਸਾਨ ਵੀ ਹੈ ਕਿਉਂਕਿ ਪਹਾੜਾਂ ਨੂੰ ਛਿੱਲ ਕੇ ਬਣਾਇਆ ਜਾਂਦਾ ਆ। ਪਹਾੜਾਂ ਥੱਲੇ ਤੇ ਕੱਟ ਕੇ ਬਣਾਉਣਗੇ, ਥੱਲੇ ਤੇ ਬੌਦੇ ਵੀ ਤਾਂ ਹੁੰਦੇ ਆ, ਇਹਦਾ ਨੁਕਸਾਨ ਵੀ ਹੋ ਸਕਦਾ ਆ, ਨੁਕਸਾਨ ਵੀ ਝੇਲ ਸਕਦੇ ਆ। ਚਲੋ ਬਾਬਾ ਪੌਣਾ ਹਰੀ ਜਾਣਦਾ ਆ ਬਾਕੀ ਦਾ। ਤੇ ਵਧੀਆ ਚਲੋ ਜੇ ਸੁਵਿਧਾ ਮਿਲਦੀ ਹੈ ਲੰਗਰ ਹਾਲ ਦੀ ਤੇ ਰਹਿਣ ਦੀ ਵਿਵਸਥਾ ਹੋਰ ਵੱਧਦੀ ਹੈ, ਕਿਉਂਕਿ ਚਾਲੇ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਜਿਹਦੇ ਕਰਕੇ ਫਿਰ ਰਹਿਣ ਦੀ ਸੁਵਿਧਾ ਘੱਟ ਜਾਂਦੀ ਹੈ। ਠੰਡ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਨਵੇਂ ਸਾਲ ਨੂੰ ਬਹੁਤ ਔਖਾ ਹੋ ਜਾਂਦਾ। ਚੱਲ ਰਿਹਾ ਕੰਮ ਹਾਲੇ ਤਾਂ ਫਿਲਹਾਲ ਬਾਬੇ ਦੀ ਕਿਰਪਾ ਨਾਲ, ਵਧੀਆ ਗੱਲ ਆ ਸਾਰਾ।
ਜੈ ਬਾਬੇ ਦੀ। ਨੀਚੇ ਦਾ ਵੀ ਦ੍ਰਿਸ਼ ਦਿਖਾਉਂਦੇ, ਵੈਸੇ ਤਾਂ ਉੱਪਰ ਦਿਖਾਇਆ, ਥੱਲੇ ਹੈਗਾ ਸ਼ਾਹ ਤਲਾਈ, ਆਪਾਂ ਉੱਥੇ ਵੀ ਜਾਵਾਂਗੇ। ਸ਼ਾਹ ਤਲਾਈ ਬਾਬੇ ਦਾ ਮੰਦਿਰ ਉੱਥੇ ਵੀ ਬਹੁਤ ਨੀਚੇ ਜਾ ਕੇ ਉਹ ਸਾਰਾ ਸ਼ਾਹ ਤਲਾਈ ਹੈ, ਜਿੱਥੇ ਨਦੀ ਵੀ ਚੱਲਦੀ ਹੈ, ਚਰਨ ਗੰਗਾ ਕਹਿੰਦੇ ਆ। ਤੇ ਨੀਚੇ ਪਾਰਕਿੰਗ ਬਾਬੇ ਦੀ ਬਹੁਤ ਜ਼ਿਆਦਾ ਉੱਥੇ। ਚਾਲੇ ਝੁੱਲੇ ਵਿੱਚ ਤਾਂ ਬਈ ਸ਼ਨੀਵਾਰ ਐਤਵਾਰ ਤਾਂ ਬਹੁਤ ਰਸ਼ ਹੁੰਦਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਤੇ ਇੱਧਰ ਮਹੰਤ ਗਿਰੀ ਜੀ ਦਾ ਸਥਾਨ, ਇਸ ਟਾਈਮ ਬੈਠੇ ਆ 1008 ਮਹੰਤ ਰਾਜਿੰਦਰ ਗਿਰੀ ਜੀ ਮਹਾਰਾਜ, ਜਿਨ੍ਹਾਂ ਦੀ ਇਹ ਫੋਟੋ ਹੈ। ਇਸ ਟਾਈਮ ਗੱਦੀ ਦੇ ਵਿਰਾਜਮਾਨ ਨੇ। ਸਰਾਂ ਵੀ ਬਈ ਨਵੀਂ ਬਣੀ ਹੈ ਤੇ ਇਹ ਤਾਂ ਪੁਰਾਣੀ ਬਣੀ ਸੀਗੀ। ਇਹਦੇ ਥੱਲੇ ਵੀ ਕਮਰੇ ਬਣਾਏ ਆ ਜਿੰਨੇ ਵੀ ਹੋ ਸਕਦੇ ਆ। ਰਹਿਣ ਦੀ ਰਿਹਾਇਸ਼ ਆ ਵਧੀਆ, ਥੱਲੇ ਪਾਰਕਿੰਗ ਵਾਸਤੇ ਵੀ ਠੀਕ ਹੈ, ਉੱਪਰ ਕਮਰੇ ਬਣਾਤੇ ਸਾਰੇ। ਤੇ ਇੱਧਰ ਵੀ ਕਮਰੇ, ਇਹਦੇ ਉੱਪਰ ਲੰਗਰ ਹਾਲ ਹੈ ਪਿਛਲੇ ਪਾਸੇ। ਇਸ ਸਾਈਡ ਵੀ ਬਣਾ ਦੇਣੀ ਬਿਲਡਿੰਗ ਇਹਨਾਂ ਨੇ, ਬੜੀ ਕਰ ਦੇਣੀ, ਚੱਕ ਦੇਣੀ। ਜੈ ਬਾਬੇ ਦੀ। ਇਹ ਆ ਸਾਹਮਣੇ ਵਾਲੀ ਪੁਰਾਣੀ ਸਰਾਂ ਬਾਈ, ਇੱਥੇ ਵੀ ਬਾਈ ਰਹੇ ਘਰਾਂ ਤੇ ਹੁਣ ਵੀ ਰਹਿੰਦੇ ਆ, ਕਮਰੇ ਬਣੇ ਹੋਏ ਆ। ਦੇਖੋ ਕਿੰਨੇ ਦਰਵਾਜ਼ੇ ਨੀਲੇ ਵਾਲੇ, ਸਾਰੇ ਕਮਰੇ ਹੀ ਆ, ਇਹ ਸਾਰੇ ਕਮਰੇ ਆ। ਤੇ ਨੀਚੇ ਹੈਗੀਆਂ ਦੁਕਾਨਾਂ ਬਣੀਆਂ ਹੋਈਆਂ। ਇੱਧਰ ਆ ਸਾਰੀ ਨਵੀਂ ਬਣੀ ਹੈ ਬਿਲਡਿੰਗ ਉੱਪਰ ਤੱਕ। ਅੱਧੀ ਜਾਂਦੀ, ਪਹਿਲਾਂ ਤਾਂ ਏਸੀ ਵੀ ਨਹੀਂ ਲੱਗੇ, ਹੁਣ ਤਾਂ ਏਸੀ ਵੀ ਲੱਗ ਗਏ ਇੱਥੇ। ਏਸੀ ਨਹੀਂ ਤਾਂ ਇੱਥੇ ਲੋਡ ਨਹੀਂ ਪਏ ਕਰਦੀ ਸੀ, ਹੁਣ ਤਾਂ ਮੌਸਮ ਥੋੜ੍ਹਾ ਗਰਮ ਜ਼ਿਆਦਾ ਹੁੰਦਾ ਰਹਿ ਰਿਹਾ। ਦਰਸ਼ਨ ਕਰਕੇ ਬਾਬੇ ਦੇ ਹੁਣ ਚੱਲਦੇ ਆ ਬਾਈ ਆਪਾਂ ਥੱਲੇ ਨੂੰ ਸ਼ਾਹ ਤਲਾਈ ਨੂੰ। ਇੱਧਰ ਵੀ ਚੱਲਣ ਲੱਗਿਆ ਪੇਂਟ ਦਾ ਕੰਮ ਬਾਈ, ਮਾਰੋ ਮਾਰ। ਤੇ ਅਸੀਂ ਚੱਲਦੇ ਹੁਣ ਨੀਚੇ ਨੂੰ, ਗੱਡੀ 'ਚ ਬੈਠਦੇ ਤਿਆਰ ਹੁੰਦੇ ਆ, ਤਿਆਰ ਬੂਟ ਪਾਉਂਦੇ ਆ, ਬੂਟ ਬਾਟ ਪਾ ਕੇ ਚੱਲਦੇ ਹੋਏ ਥੱਲੇ ਨੂੰ, ਖਿੱਚਦੇ ਆ ਗੱਡੀ। ਮਿਲਦੇ ਆ ਸ਼ਾਹ ਤਲਾਈ ਜਾ ਕੇ। ਜੈ ਬਾਬੇ ਦੀ। ਇੱਧਰ ਨੂੰ ਬਾਈ ਗੱਡੀ ਸਿੱਧੀ ਉੱਪਰ ਆਉਂਦੀ ਹੈ ਤੇ ਥੱਲੇ ਜਾਣ ਦਾ ਰਸਤਾ ਵੀ ਇੱਧਰ ਹੀ ਹੈ। ਚੜ੍ਹਾਈ ਬਹੁਤ ਤਿੱਖੀ ਹੁੰਦੀ ਹੈ, ਗੱਡੀ ਸਿੱਧੀ ਆਉਂਦੇ ਹੋਏ ਤਾਂ ਪੂਰੀ ਬ੍ਰੇਕ ਸਪੀਡ ਦੱਬ ਕੇ ਲਾਉਣੀ ਪੈਂਦੀ ਤੇ ਜਾਂਦੇ ਹੋਏ ਵੀ ਹੌਲੀ ਹੌਲੀ ਜਾਣਾ ਪੈਂਦਾ ਆ।
ਖਤਮ ਹੋ ਗਈ।
ਸ਼ਾਹ ਤਲਾਈ ਨੂੰ ਜਾਣ ਲੱਗੇ। ਜੈ ਬਾਬੇ ਦੀ, ਜੈ ਬਾਬਾ ਪੌਣਾ ਹਰੀ। ਇਹ ਹੈ ਜੀ ਸ਼ਾਹ ਤਲਾਈ ਦਾ ਮੰਦਿਰ, ਜਿੱਥੇ ਇੱਥੇ ਵੀ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ, ਮਤਲਬ ਉਸ ਸਾਈਡ ਬੰਦ ਕਰਿਆ ਹੋਇਆ। ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ, ਪਹਿਲਾਂ ਮੱਥਾ ਟੇਕਦੇ ਬਾਬੇ ਦਾ। ਜੈ ਬਾਬੇ ਦੀ, ਜੈ ਬਾਬਾ ਪੌਣਾ, ਜੈ baba balak nath, ਜੈ ਸਿੱਧ ਪੌਣਾ ਹਰੀ। ਓਮ ਸਿੱਧਾਏ ਨਮः। ਇਹ ਆ ਬਾਈ ਜਿੱਥੇ ਮਾਤਾ ਰਤਨੋ ਨੇ, ਇਸ ਸਾਈਡ ਚੱਲਦਾ ਕੰਸਟਰਕਸ਼ਨ ਦਾ ਕੰਮ ਸਾਰਾ ਹੀ। ਜੈ ਬਾਬੇ ਦੀ, ਜੈ ਬਾਬੇ। ਉਹ ਸਾਹਮਣੇ ਆ ਬਾਈ ਮਾਤਾ ਰਤਨੋ ਦਾ ਸਥਾਨ, ਜਿੱਥੇ baba balak nath ji ਨੇ ਚੁੰਟਾ ਮਾਰ ਕੇ ਲੱਸੀ ਕੱਢੀ ਤੇ ਰੋਟੀਆਂ ਦੱਸੀਆਂ ਕੱਢੀਆਂ ਦਰਖਤ ਵਿੱਚ ਤੇ baba balak nath ji ਨੇ। ਇਹ ਵੀ ਸਥਾਨ ਸਾਰਾ ਹੁਣ ਬਣਨ ਲੱਗਿਆ ਵਾ, ਤੁਹਾਨੂੰ ਦੱਸਿਆ ਵੀ ਸਾਰਾ ਕੰਸਟਰਕਸ਼ਨ ਦਾ ਕੰਮ ਚੱਲਣ ਲੱਗਿਆ ਵਾ, ਸਾਰੇ ਪਾਸੇ ਸਾਰਾ ਨਵਾਂ ਬਣਨ ਲੱਗਿਆ ਵਾ। ਜੈ ਬਾਬਾ ਪੌਣਾ ਹਰੀ। ਉਹ ਮੂਰਤੀ ਸਥਾਨ ਹੈ ਸਾਰੀਆਂ ਜਿੰਨੀਆਂ ਵੀ ਹੈਗੀਆਂ, ਤਕਰੀਬਨ ਹੁਣ ਸਾਰਾ ਮਤਲਬ ਕਿ ਨਵਾਂ ਬਣ ਰਿਹਾ ਦੁਬਾਰ ਤੇ। ਜੈ ਬਾਬੇ ਦੀ, ਜੈ ਬਾਬਾ ਪੌਣਾ ਹਰੀ।
ਜੈ ਬਾਬੇ।
ਸਾਰਾ ਨਵਾਂ ਕੰਮ ਸਟਾਰਟ ਕਰਿਆ ਵਾ। ਜੈ ਬਾਬੇ ਦੀ। ਉੱਧਰ ਜਾਣਾ ਮਨਾ ਕਰਿਆ ਵਾ, ਬੰਦ ਕਰਿਆ ਵਾ ਰਸਤਾ ਉਹਨਾਂ ਨੇ। ਚਲੋ ਤੁਹਾਨੂੰ ਇੱਥੇ ਤਾਂ ਹੀ ਦਿਖਾਤੇ ਆ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਜੈ ਬਾਬੇ। ਇਹ ਸਥਾਨ ਹੈ ਜੀ ਮਾਤਾ ਰਤਨੋ ਦਾ, baba balak nath ji ਦਾ, ਜਿੱਥੇ ਮਾਤਾ baba balak nath ji ਨੇ ਰੋਟੀਆਂ ਕੱਢੀਆਂ ਤੀਆਂ ਤੇ ਚਿਮਟੇ ਨਾਲ ਲੱਸੀ ਕੱਢੀ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਗੁਰੂ ਨਾਨਕ ਝਾੜੀ ਤੇ, ਤੇ ਬਾਬਾ ਜੀ ਬੈਠ ਕੇ ਮੱਝਾਂ ਚਾਰਾਏ ਕਰਦੇ ਸੀ। ਇਹ ਹੈ ਜੀ ਪ੍ਰਾਚੀਨ ਮੰਦਿਰ ਗੁਰੂ ਨਾਨਕ ਝਾੜੀ, ਜਿੱਥੇ ਬਾਬਾ ਜੀ ਮੱਝਾਂ ਚਰਾਇਆ ਕਰਦੇ ਤੇ ਲਾਇਆ ਕਰਦੇ ਤੇ ਡੇਰਾ। ਤੁਹਾਨੂੰ ਵੀ ਅੰਦਰ ਜਾ ਕੇ ਦਿਖਾਉਂਦੇ, ਅੰਦਰ ਚੱਲ ਰਿਹਾ ਕੰਸਟਰਕਸ਼ਨ ਹੈ ਇੱਥੇ ਹੀ ਬਾਬੇ ਦਾ ਕੰਮ ਮੰਦਿਰ ਦਾ। ਅਸੀਂ ਇੱਧਰੋਂ ਆਏ ਹਾਂ ਸਾਹਮਣੇ ਤੇ, ਇੱਧਰ ਹੈਗਾ ਸ਼ਾਹਤਲਾਈ ਦਾ ਦੂਸਰਾ ਮੰਦਿਰ ਮਾਤਾ ਰਤਨੋ ਦਾ, ਤੇ ਇੱਧਰ ਹੈਗਾ ਗੁਰੂ ਨਾਨਕ ਝਾੜੀ ਬਾਬੇ ਦਾ। ਹੁਣ ਚੱਲਦੇ ਹਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਜੈ ਬਾਬੇ ਦੀ, ਜੈ ਬਾਬੇ ਦੀ। ਗੁਰੂ ਨਾਨਕ ਝਾੜੀ, ਗੁਰੂ ਨਾਨਕ ਝਾੜੀ ਦੀ ਜਾਲੀ ਦੇ ਸਾਹ ਨਾਲ, ਇਹਦੇ ਨਾਲ ਨਹੀਂ ਬਈ ਜਾਲੀ ਬੰਨਣੀ ਹੈਗੀ, ਮਨਾ ਕਰਤੇ ਹੁਣ ਬਾਬਿਆਂ ਨੇ ਲਿਖਿਆ ਹੋਇਆ। ਹਾਂ, ਜੈ ਬਾਬੇ ਦੀ। ਸਾਰਾ ਮੰਦਿਰ ਦਾ ਦ੍ਰਿਸ਼ ਹੈ ਬਾਈ, ਇਹ ਨਵਾਂ ਬਣਨ ਲੱਗਿਆ ਹੋਇਆ। ਇੱਧਰ ਵੀ ਗੁਰੂ ਨਾਨਕ ਝਾੜੀ ਦਾ ਮੰਦਿਰ। ਜੈ ਬਾਬੇ ਦੀ, ਜੈ ਬਾਬੇ ਦੀ। ਇੱਥੇ ਵੀ ਦੁਕਾਨਾਂ ਲੱਗੀਆਂ ਵੀ, ਰੌਣਕ ਬਾਈ ਬਹੁਤ ਹੁੰਦੀ ਹੈ ਇੱਥੇ ਵੀ, ਜਾਂ ਚਾਲਾ ਆਉਂਦਾ ਬਾਬੇ ਦਾ ਪੂਰਾ। ਜੈ ਹੋ, ਜੈ ਹੋ, ਜੈ ਬਾਬੇ ਦੀ। ਜਿਹਦੀ ਇਮਾਰਤ ਵੀ ਬਾਬਾ ਮੰਦਿਰ ਦੀ ਸਾਰੀ ਨਵੀਂ ਬਣਦੀ ਪਈ ਉੱਪਰ ਤੱਕ। ਜੈ ਬਾਬੇ ਦੀ। ਇਹ ਅੰਦਰ ਦਾ ਦ੍ਰਿਸ਼ ਹੈ। ਜੈ ਬਾਬੇ ਦੀ। ਸਾਰੀ ਇੱਥੇ ਪੇਂਟਿੰਗ ਪੂੰਟਿੰਗ ਹੋਈ ਵੀ। ਜੈ ਹੋ, ਜੈ ਬਾਬੇ ਦੀ। ਬਾਬੇ ਦਾ ਧੂਣਾ ਸਿੱਧ ਪਾਉਣਾ ਹੈ ਜੀ baba balak nath. ਜੈ ਹੋ, ਜੈ ਹੋ, ਜੈ ਹੋ। ਓਮ ਸਿੱਧਾਏ ਨਮः। ਗੁਰੂ ਨਾਨਕ ਝਾੜੀ ਦੀ ਬਾਈ ਉਰੇ ਇੱਕ ਮਾਨਤਾ ਆ, ਗੁਰੂ ਨਾਨਕ ਝਾੜੀ ਦੀ ਇੱਕ ਮਾਨਤਾ ਕਿ ਵੀ ਇੱਥੇ ਜੇ ਕੋਈ ਕਿਸੇ ਨੇ ਮੰਨਤ ਮੰਗਣੀ ਹੈ ਤਾਂ ਬਾਹਰ ਤੇ ਖੰਮਣੀ ਲਿਆ ਕੇ ਇੱਥੇ ਬੰਨੀ ਜਾਂਦੀ ਹੈ, ਤਾਂ ਜੋ ਆਪਣੀ ਮੰਨਤ ਪੂਰੀ ਹੋਣ ਤੇ ਫਿਰ ਇੱਥੇ ਬਾਅਦ ਮੈਂ ਖੋਲ੍ਹਣ ਵੀ ਆਉਂਦੇ ਆ। ਤੇ ਮੰਨ ਕੇ ਮੱਥਾ ਟੇਕ ਕੇ ਇੱਧਰ ਨੂੰ ਫਿਰ ਚੱਲਦੇ ਆ ਬਾਹਰ ਨੂੰ। ਬਾਹਰ ਦਾ ਰਸਤਾ ਇੱਧਰ ਦਾ ਹੀ ਹੈ। ਇੱਥੇ ਵੀ ਦੁਕਾਨਾਂ ਬਹੁਤ ਹੈ, ਉਹ ਸਾਹਮਣੇ ਬੰਨੀਆਂ ਹੋਈਆਂ ਖੰਮਣੀਆਂ ਜਿਹੜੀਆਂ ਕੀ ਆ ਆਪਣੀਆਂ ਸੁੱਖਾਂ ਤਾਰਨ ਵਾਸਤੇ ਇੱਥੇ ਬੰਨ੍ਹਦੇ ਆ, ਤੇ ਉਸ ਤੋਂ ਬਾਅਦ ਫਿਰ ਖੋਲ੍ਹਣ ਵੀ ਆਉਂਦੇ ਬਾਅਦ ਵਿੱਚ। ਜੈ ਬਾਬੇ ਦੀ। ਕੁੱਲ ਮਿਲਾ ਕੇ ਬਈ ਹੁਣ baba balak nath ਦੇ ਤਿੰਨੇ ਜਿਹੜੇ ਮੰਦਿਰ ਆ ਸਾਰੇ ਹੀ ਨਵੇਂ ਬਣਾਏ ਜਾ ਰਹੇ ਆ, ਤੇ ਸਾਰਿਆਂ ਦੀ ਨਵੀਆਂ ਇਮਾਰਤਾਂ ਬਣਦੀਆਂ ਜਾ ਰਹੀਆਂ, ਬਣਾ ਰਹੇ ਆ। ਹੁਣ ਤਾਂ ਕੰਸਟਰਕਸ਼ਨ ਚੱਲ ਰਹੀ। ਵੱਧ ਤੇ ਵੱਧ ਬਾਈ ਸੇਵਾ ਪਾਓ, ਦਾਨ ਕਰੋ, ਇਹੀ ਦਾਨ ਲੱਗਣਾ ਹੈ। ਜਿਹੜੀ ਸੰਗਤ ਆਉਂਦੀ ਹੈ ਵੀ ਵੱਧ ਤੋਂ ਵੱਧ ਇਮਾਰਤ ਬਾਅਦ ਦਾਨ ਦਿਓ, ਵਧੀਆ ਗੱਲ ਹੈ। ਬਾਬੇ ਦੇ ਮੰਦਿਰ ਜਿਹੜੇ ਬਣਨ ਲੱਗੇ ਹੋਏ, ਤੇ ਪਰਚੀ ਜ਼ਰੂਰ ਨਾਲ ਲੈ ਕੇ ਜਾਓ ਤਾਂ ਜੋ
ਮਾੜੇ।
ਵਧੀਆ ਹੈ। ਕੁੱਲ ਮਿਲਾ ਕੇ ਹੁਣ ਬਸ ਆਹੀ ਹੈ ਬਈ। ਤੇ ਅਸੀਂ ਵੀ ਹੁਣ ਬਸ ਤੇ ਅੱਜ ਦਾ ਬਲੌਗ ਵੀ ਸਮਾਪਤ ਕਰਾਂਗੇ। ਹੁਣ ਆਪਾਂ ਜਾਵਾਂਗੇ ਘਰਾਂ ਵਾਪਸੀ ਤੇ ਘਰ ਜਾ ਕੇ ਫਿਰ ਪਾਵਾਂਗੇ ਕੱਲ ਨੂੰ ਬਲੌਗ ਪਾਵਾਂਗੇ ਐਡਿਟ ਕਰਕੇ, ਨਾਲੇ ਵਧੀਆ ਜਿਹਾ। ਤੁਸੀਂ ਵੀ ਦੇਖਿਓ ਬਾਈ, ਬਲੌਗ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਦੱਸ ਦਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਅੱਗੇ ਵੀ ਬਲੌਗ ਇਦਾਂ ਦਾ ਵਧੀਆ ਬਣਾਵਾਂਗੇ। ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਤਦ ਤੱਕ ਜੈ ਬਾਬਾ ਜੀ।